ਇਹ ਸਾਡੀ ਅਮਰਸਰ ਦੀ ਮੰਡੀ ਹੈ ਇਹ ਬਹੁਤ ਵੱਡੀ ਮੰਡੀ ਹੈ ਬੜਾ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ 골ਡ ਨਾਲ ਸੰਬੰਧਿਤ ਸਾਡੇ ਲੋਕ ਜਿਹੜੇ ਨੇ ਸਾਡੇ ਇੱਥੇ ਕਾਰੀਗਰ ਨੇ ਬੜੇ ਉੱਚ ਕੈਟਾਗਰੀ ਦੇ ਨੇ ਤੇ ਸਾਨੂੰ ਗਵਰਨਮੈਂਟ ਵੱਲੋਂ ਵੀ ਬੜੀਆਂ ਸਹੂਲਤਾਂ ਪਿੰਨਾ ਮਿਲਦੀਆਂ ਰਹੀਆਂ ਔਰ ਉਹਨਾਂ ਸਹੂਲਤਾਂ ਦਾ ਹੀ ਫਾਇਦਾ ਲੈ ਕੇ ਸਰਕਾਰ ਨੂੰ ਬਹੁਤ ਵੱਡੇ ਲੈਵਲ ਤੇ ਟੈਕਸ ਉਗਰਾ ਕੇ ਦਿੰਦੇ ਰਿਹਾ ਤੇ ਆਮਦਨ ਦਾ ਸਾਧਨ ਬਣਦੇ ਰਿਹਾ ਅਸੀਂ ਸਰਕਾਰ ਦੇ ਕਮਾਊ ਪੁੱਤਰ ਔਰ 골ਡ ਤੁਹਾਨੂੰ ਖੁਸ਼ੀ ਨਹੀਂ ਜਿਹੜੀ 골ਡ ਦਾ ਬਿਜ਼ਨਸ ਕਿੱ사 ਹੈ ਜੇਤੇ ਕਿਸੇ ਕਿਸੂ ਦਾ ਸਰਕਾਰ ਦਾ ਕੋਈ ਖਰਚਾ ਨਹੀਂ ਹੁੰਦਾ ਇੱਥੇ ਤਾਂ ਕਿ ਸਾਡਾ ਕੋਈ ਮੰਤਰਾਲਾ ਵੀ ਨਹੀਂ ਨਾ ਬਣਾਇਆ ਜੇ ਕੋਈ ਖਰਚਾ ਹੋਵੇ ਸਾਨੂੰ ਵੱਖਰੇ ਵੱਖਰੇ ਮੰਤਰਾਲੇ ਸਮੋਦਤ ਕਰਦੇ ਨੇ ਜੋ ਕਿ ਬੜਾ ਹੀ ਦੁਖਦਾਈ ਹੈ ਸਰਕਾਰ ਨੇ ਬੜੇ ਛੋਟੇ ਛੋਟੇ ਮੰਤਰਾਲੇ ਬਣਾਏ ਨੇ ਐਸਐਸ ਜਿਨ੍ਹਾਂ ਦਾ ਸਾਰੇ ਘਾਟੇ ਜੀ ਆਉਂਦੇ ਨੇ ਤੇ ਸਾਡਾ ਸਭ ਤੋਂ ਵਧੀਆ ਤੇ ਮਹਿੰਗਾ ਕਾਰੋਬਾਰ ਹੋਣ ਦੇ ਬਾਵਜੂਦ ਵੀ ਇਹਦਾ ਮੰਤਰਾਲਾ ਹੀ ਸ਼ਿੱਦਤ ਹੋਤੋ ਕੋਈ ਨਾ ਪਹਿਲੀ ਗੱਲ ਤੇ ਹੈ ਕਿ ਸਾਨੂੰ ਉਹਦਾ ਪਰੇਸ਼ਾਨੀ ਹੁੰਦੀ ਕਿ ਜਦੋਂ ਅਸੀਂ ਕੋ ਆਪਣੀ ਕੋਈ ਗੱਲ ਰੱਖਣੀ ਹੈ ਸਾਨੂੰ ਇਹ ਨਹੀਂ ਸਮਝ ਆਉਂਦਾ ਕਿ ਕਿਹੜੇ ਅਫਸਰ ਕੋਲ ਜਾਂ ਕਿਹੜੇ ਅਧਿਕਾਰੀ ਕੋਲ ਜਾਏ ਸਾਡੀ ਗੱਲ ਦੀ ਪੂਰਨ ਹੋ ਜਾਏ ਅਸੀਂ ਆਪਣੇ ਮਕਸਦ ਤੇ ਹੁੰਨੇ ਆ ਕਿ ਅਮਰਸਰ ਸ਼ਹਿਰ ਜਿਹੜਾ ਸੀ ਇਹ ਬਹੁਤ ਵੱਡਾ ਸੀ ਏਸ਼ੀਆ ਦਾ ਆਪਣੇ ਆਪ ਚ ਇੱਕ ਨਾਂ ਸੀ ਕੁਝ ਸਮੇਂ ਤੋਂ ਕੁਝ ਐਡੇ ਪਚੀਦੇ ਕਾਨੂੰਨ ਹੋ ਗਏ ਨੇ ਜਿਨ੍ਹਾਂ ਨੂੰ ਸਾਨੂੰ ਸਮਝ ਨਾ ਤੇ ਚਲਾਉਣਾ ਔਖਾ ਹੋ ਗਿਆ ਕਿਉਂਕਿ ਅੱਜ ਕੱਲ ਟੈਲੀਕਮ ਵਿਭਾਗ ਦੇ ਨਾਮ ਸੰਬੰਧ ਸਮਝੋ ਪਰ ਆਗਿਆ ਕਮਿਊਨੀਕੇਸ਼ਨ ਸਿਸਟਮ ਇੰਨਾ ਬਣ ਗਿਆ ਹੈ ਇਹ ਪ੍ਰਚਾਰ ਮਾਰੇ ਮ ਬੜਾ ਗਿਆ ਜਾਂਦਾ ਸਾਨੂੰ ਪਤਾ ਨਹੀਂ ਲੱਗਦਾ ਕਾਨੂੰਨਾਂ ਦੇ ਵੀ ਬੜਾ ਪਚੀਡੇ ਜੇ ਬਣ ਜਾਂਦੇ ਨੇ ਉਹਨੂੰ ਸਮਝਣ ਤੇ ਹੀ ਕਿ ਬਹੁਤ ਟਾਈਮ ਲੱਗਦਾ ਆਪਣੇ ਅਸਰ ਵੀ ਆਪ ਨਹੀਂ ਜਾਂਦੇ ਹੁਣ ਇੱਕ ਸਮੱਸਿਆ ਹੋਰ ਸਾਡੇ ਸਾਹਮਣੇ ਆ ਰਹੀ ਹੈ ਸਾਡਾ 에어ਪੋਰਟ ਜਿਹਨੂੰ ਅਮਰਸਾ ਜਿਹੜਾ ਹੈ ਉਹਨੂੰ ਇੰਟਰਨੈਸ਼ਨਲ ਕਰ ਦਿੱਤਾ ਗਿਆ ਔਰ ਮੇਰੇ ਖਿਆਲ ਕਈ ਸਾਰੀਆਂ ਸਲਾਈਟਾਂ ਇੰਡੀਆ ਜ਼ਰੂਰੀ ਆ ਗਿਆ ਚੰਗੇ-ਚੰਗੇ ਦੇਸ਼ਾਂ ਦੀਆਂ ਔਰ ਸਾਡੀਆਂ ਇੱਥੋਂ ਨਿਕਲਦੀਆਂ ਨੇ ਸਾਨੂੰ ਆਪਣਾ ਗੂਲਡ ਨੂੰ ਇਹ ਨਾਲ ਸੰਬੰਧਿਤ ਜਿਹੜੇ ਕੰਮ ਨੇ ਜਿੱਦਾਂ ਕਿ ਅਸੀਂ ਬਾਹਰ ਮਾਲ ਭੇਜਣਾ ਹੋਵੇ ਇਹ ਰਿਵਰ ਭੇਜਣਾ ਜਾਂ ਅਸੀਂ ਉਹਦੇ ਨਾਲ ਸੰਬੰਧਰ ਕੋਈ ਕਾਰਵਾਈ ਕਰਦੇ ਕੰਮ ਕਰਦੇ ਸਾਨੂੰ ਜਾ ਕੇ ਦਿੱਲੀ ਜਾਂ ਦੂਜੇ ਏਅਰਪੋਰਟਾਂ ਵੱਲ ਮੂੰਹ ਵੇਖਣਾ ਪੈਂਦਾ ਤੇ ਸਾਡੇ ਵਪਾਰੀਆਂ ਇੱਥੋਂ ਦੇ ਹਨ ਉਹਨਾਂ ਵਪਾਰੀਆਂ ਨਾਲ ਸਹਯੋਗ ਲੈ ਕੇ ਆਪਣੇ ਕੰਮ ਚਲਾਉਣਾ ਪੈਂਦਾ ਯੂ ਕਿ ਬੜੀ ਪਰੇਸ਼ਾਨੀदाई ਬਣਦੀ ਹੈ ਸਾਨੂੰ ਇੱਕ ਤਾਂ ਮਾਲ ਇੰਨੀ ਦੂਰ ਖੜਨਾ ਫਿਰ ਲੈ ਕੇ ਆਉਣਾ ਇਹ ਕਿ ਕੀਮਤੀ ਚੀਜ਼ਾਂ ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ ਤੇ ਸਾਨੂੰ ਉਹ ਜਿਹੜਾ ਪੈਸਾ ਹੈ ਬਜਾਏ ਕਿ ਪੰਜਾਬ ਦੇ ਵਿੱਚ ਪੰਜਾਬ ਏਅਰਪੋਰਟ ਨੂੰ ਖੜਾ ਸਾਡੇ ਏਅਰਪੋਰਟ ਹੋਰ ਤਰੱਕੀ ਹੋਵੇ ਇਹ ਇਸ ਜਿਹੜਾ ਸਾਡਾ ਬੀਨਸ ਸਾਡੀ ਜਿਹੜੀ ਮਾਰਕੀਟ ਹੈਗੀ ਸੀ ਇੱਥੋਂ ਦੀ ਅਮਸਦ ਦੀ ਇਹ ਏਡੀ ਪਹਿਲਾਂ ਹੀ ਪਰਫੁੱਲਥੀ ਇਹ ਬੜੀ ਨੁਕਸਾਨਦਈ ਹਾਲਾਤਾਂ ਵਿੱਚ ਜਾ ਰਹੀ ਹੈ ਕਾਰੀਗਰਾਂ ਦੇ ਉੱਤੇ ਵੀ ਇਹਦਾ ਮਾੜਾ ਅਸਰ ਪੈ ਰਿਹਾ ਜੀ ਇਹੋ ਕੰਮ ਸਾਨੂੰ ਇੱਥੇ ਐਕਸਪੋਰਟ ਦਾ ਸਾਨੂੰ ਸਾਧਨ ਜਿਹੜੇ ਨੇ ਸਾਡੇ ਮਿਲ ਜਾਂਦੇ ਨੇ 에ਰਪੋਰਟ ਦੇ ਉੱਤੇ ਤੇ ਮੇਰੇ ਸਾਥੀ ਕੋਈ ਦੱਸ ਰੇ ਸੀ ਨਹੀਂ ਕਿ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਵੀ ਨਹੀਂ ਔਰ ਇਹਨਾਂ ਜਿਹਨਾਂ ਨੂੰ ਮਹਿਸੂਸ ਵੀ ਕਰਦਾ ਮੈਂ ਧੰਨਵਾਦ ਜੀ ਕਮਿਸ਼ਨਰ ਸਾਹਿਬ ਦਾ ਵੀ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਵਾਕਿਆ ਕੰਮ ਹੋ ਸਕਦਾ ਤੇ ਜੇ ਮਹਿਕਮਾ ਸਾਨੂੰ ਇਹ ਮਦਦ ਦਿੰਦਾ ਸਾਡੀ ਸੂਰਤ ਕਰੇਗਾ ਤੇ ਅਸੀਂ ਸਰਕਾਰ ਦਾ ਵੀ ਤੇ ਇਸ ਮਹਿਕਮੇ ਦਾ ਵੀ ਧੰਨਵਾਦੀ ਰਹਾਂਗੇ ਕਿ ਸਾਨੂੰ ਇਹ ਮੌਕਾ ਦੇਣ ਤੇ ਅਸੀਂ ਸਰਕਾਰ ਨੂੰ ਹੋਰ ਵੱਧ ਚੜ ਕੇ ਕੰਮ ਕਰਕੇ ਇਥੋਂ ਵੱਧ ਤੋਂ ਵੱਧ ਫਾਰਮਿੰਗ ਕਰੰਸੀ ਦੇ ਦੂਜਾ ਡੀਆ ਹਿੰਦੁਸਤਾਨ ਦੀ ਭਾਈ ਦੋਸਤ ਦੇ ਵਿੱਚ ਹਿੱਸਾ ਪਾ ਕੇ ਤਿੰਨ ਤੱਕੀ ਵੇਟਲੇ ਪਾਸੇ ਲੈ ਕੇ ਜਾਵਾਂਗੇ ਤੇ ਅਮਰਸਾਦੀ ਮੰਡੀ 'ਚ ਸਾਡੇ ਕਾਰੀਗਰਾਂ ਨੂੰ ਕੰਮ ਮਿਲੇਗਾ ਕਿਉਂਕਿ ਸਾਡੇ ਕਾਰੀਗਰ ਜਿਹੜੇ ਨੇ ਅੱਜ ਕੱਲ ਇਹ ਮਹਸੂਸ ਕਰ ਰਹੇ ਭਾਅ ਦੇ ਵਾਧੇ ਘਟੇ ਕਰਕੇ ਬਹੁਤ ਸਾਰੇ ਕਾਰੀਗਰਾਂ ਤੇ ਬੜਾ ਅਸਰ ਪੈਂਦਾ ਪਿਆ ਉਹ ਅਗਰ ਸਾਨੂੰ ਐਕਸਪੋਰਟਰ ਸਾਨੂੰ ਸੁਰੂਤ ਮਿਲ ਜੰਦੀ ਹੈ ਤੇ ਸਾਡੇ ਵਪਾਰੀ ਜਿਹੇ ਕੰਮ ਬਾਹਰ ਜਿੰਨਾ ਮਾਲ ਵਾਤਵਾਤ ਲੈ ਗਏ ਨੇ ਉਹਨਾਂ ਸਾਡੇ ਕਾਰੀਗਰਾਂ ਨੂੰ ਕੰਮ ਮਿਲੇਗਾ ਮੈਂ ਇਹ ਮਹਿਸੂਸ ਕਰਨਾ ਤੇ ਇਹਦੇ ਵਿੱਚ ਮੈਂ ਆਪਣੇ ਵਪਾਰੀ ਸਾਥੀ ਨੂੰ ਵਾਅਦਾ ਕਰਨਾ ਤੇ ਜਿੱਥੇ ਵੀ ਸਾਨੂੰ ਜ਼ਰੂਰਤ ਪੈਗੀ ਅਸੀਂ ਇਹਨਾਂ ਮੱਤ ਦੌੜਪਾਜ ਕਰਕੇ ਦਿੱਲੀ ਜਾਣਾ ਪੈਗਾ ਕਿਉਂ ਉੱਥੋਂ ਦੇ ਸਾਨੂੰ ਵਿੱਤ ਮੰਤਰਾਲੇ ਨਾਲ ਗੱਲ ਕਰਨੀ ਪੈਗੀ ਯਾ ਉਹਦੇ ਵਿੱਚ ਕਸਟਮਰ ਅਧਿਕਾਰੀ ਨਾਲ ਕੋਈ ਗੱਲ ਕਰਨੀ ਪੈਂਦੀ ਹੈ ਤੇ ਅਸੀਂ ਕਰਾਂਗੇ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇੱਥੋਂ ਦੇ ਵੀ ਜਿਹੜੇ ਕਸਟਮਰ ਅਧਿਕਾਰੀ ਨੇ ਜਾਂ ਸਾਡੇ ਮੈਘਮ ਨਾਲ ਸੰਬੰਧਿਤ ਨੇਰ ਨਾਲ ਵਿਭਾਗ ਨੇ ਜਿਹੜੇ ਜਿਹੜੇ ਵੀ ਕਿਉਂਕਿ ਡਾਇਰੈਕਟ ਤੌਰ ਤੇ ਸਾਡਾ ਮੰਤਰਾਲਾ ਨਾ ਹੋਣ ਕਰਕੇ ਸਾਨੂੰ ਵੱਖਰੇ ਵੱਖਰੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਪੈਂਦੀ ਹੈ ਅਸੀਂ ਉਹਦੇ ਵਿੱਚ ਆ ਕੇ ਫਿਰ ਇਹਦੇ ਉੱਤੇ ਜਿਹੜੀ ਸਾਡੀ ਬੰਦੀ ਕਾਰਵੀ ਟੁਕਮੀਆਂ ਉਹਦੇ ਉਹਨਾਂ ਦੇ ਬਾਕੇ ਪਤਾ ਮੈਂ ਲਹਈਆ ਕਰਾਵਾਂਗੇ ਕਿ ਆਪਣੀ ਜਿਹੜੀ ਜਰੂਰਤ ਹੈ ਸਾਡੀ ਉਹਨੂੰ ਅਸੀਂ ਕਹਾਂਗੇ ਕਿ ਸਾਡੀ ਸਰਕਾਰ ਉਹਨੂੰ ਮੂਸੂਲ ਕਰੇ ਤੇ ਉਹਨੂੰ ਅੱਗੇ ਚੁਣਾਏ ਸਾਡੇ ਤੱਕ ਇਹ ਮਾਮਲਾ ਲੈ ਕੇ ਜਾਇਆ ਗਿਆ ਜਿਹੜੇ ਅੰਮ੍ਰਿਤਸਰ ਦੇ ਫਾਸਲਾਦ ਨੇ ਉਹ ਵੀ ਤੁਹਾਡੀ ਮਸਲੇ ਨੂੰ ਹੱਲ ਕਰਵਾ ਦਿੱਤਾ ਉਹਦਾ ਕਾਰਨ ਇਹ ਹੈ ਦੇ ਵਿੱਚ ਬੜੀ ਵੱਡੀ ਮਦਦ ਕਰ ਸਕਦੇ ਨੇ ਜਿਵੇਂ ਅੋਜਨਾ ਸਾਹਿਬ ਨੇ ਸਾਡੇ ਰਾਜ ਸਭਾ ਦੇ ਮੈਂਬਰ ਨੇ ਪੰਜਾਬ ਦੇ ਹੋਰ ਵੀ ਸੰਸਦ ਹੈਗੇ ਨੇ ਪਈ ਇਹ ਨਿਰਾ ਅਮਰਸਾ ਨਾਲ ਹੀ ਪੂਰੇ ਪੰਜਾਬ ਨਾਲ ਸਬੰਧ ਦੇ ਗੱਸੋਂ ਦੇ ਇਥੇ ਮੌਕਾ ਮਿਲਦਾ ਹੈ ਤੇ ਸਾਡਾ 에ਰਪੋਰਟ ਇੰਟਰਨੈਸ਼ਨਲ ਇਹੋ ਜਿਹੇ ਸਾਡੇ ਸਾਡੀ ਬੋਲਣੇ ਕਰਾਂਗੇ ਲੇਕਿਨ ਉਹਦਾ ਕਾਰਨ ਹੈ ਕਿ ਸਾਡੇ ਸੰਸਦ ਜਿੰਨੇ ਵੀ ਨੇ ਸਾਰੇ ਤਕਰੀਬਨ ਜਿਹੜੇ ਨੇ ਆਪਿਛੇ ਜਿ ਬੈਠੇ ਨੇ ਉਹਦੇ ਕਰਕੇ ਕਈ ਵਾਰੀ ਇਹਨਾਂ ਦੀ ਗੱਲ ਨੂੰ ਨਹੀਂ ਸੁਣੇ ਜਾਂਦਾ ਪਰ ਅਸੀਂ ਉਹਦੇ باوجود ਇਹ ਚਾਹੁੰਦੇ ਕਿ ਇਹ ਇੱਕ ਪਾਰਟੀ ਪੋਲੀਟੀਕਲ ਨੂੰ ਨਾ ਲਿਆ ਜਾਏ ਇਹਨੂੰ ਬਿਜ਼ਨਸ ਪੁਆਇੰਟੋਂ ਨਾਲ ਲਿਆ ਜਾਏ ਤੇ ਫਿਰ ਉਹਦੇ ਨਾਲ ਸਾਰੇ ਸਾਰਿਆਂ ਨੂੰ ਉਹਦਾ ਫਾਇਦਾ ਅੰਗਰੇਜ਼ ਦੇ ਵਿੱਚ ਪਾਰਟੀ ਬਾਈ ਤੋਂ ਉੱਠ ਕੇ ਅਗਰ ਸਾਡਾ ਮੰਨ ਹੀ ਜਾਏ ਮੈਂ ਬੀਜੇਪੀ ਨੂੰ ਵੀ ਬੇਨਤੀ ਕਰਾਂਗਾ ਰੁਕਸਾਹ ਵੀ ਬੇਨਤੀ ਕਰ ਰਹੇ ਕੋ ਬੜੀ ਵਧੀਆ ਟਿਕਾਣੇ ਤੇ ਬਿਠੇ ਨੇ ਪਾਰਟੀ ਵਿੱਚ ਬੜਾ ਉਹਨਾਂ ਦਾ ਨਾਂ ਹੈ ਤੇ ਹੋਰ ਵੀ ਕੋਈ ਛੱਡੇ ਜੇਰ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਤ ਹੈ ਸਾਡਾ ਸਾਡੇ ਨਾਲ ਬਤਲ ਸਾਡੇ ਕਾਰੋਬਾਰ ਵਪਾਰੀ ਦਾ ਕੋਈ ਛੱਡੇ ਤੋਂ ਰਾਜ ਨਹੀਂ ਕਿ ਪਾਰਟੀਆਂ ਨਾਲ ਸਾਡਾ ਸਦਾ ਨਹੀਂ ਹੁੰਦਾ ਸੀ ਕਿ ਉਹਨਾਂ ਨੇ ਕਿਸੇ ਕਾਰੋਬਾਰ ਨਾਲ ਸੰਬੰਧ ਰੱਖਣੇ ਆ ਤੇ ਕਾਰੋਬਾਰੀ ਬੰਦਾ ਕਰੀ ਵੀ ਕਿਸੇ ਪਾਰਟੀ ਨਾਲ ਉੱਚੀ ਨੀਚ ਨਹੀਂ ਵੰਦਾ ਉਹ ਕੰਮ ਨਾਲ ਧਿਆਨ ਦਿੰਦਾ ਤੇ ਅਸੀਂ ਅਮਨ ਸ਼ਾਂਤੀ ਨਾਲ ਕੰਮ ਕਰਕੇ ਅਸੀਂ ਅਸੀਂ ਚਾਹਾਂਗੇ ਜੇ ਸੰਸਦ ਇਹ ਸਾਡਾ ਮਾਮਲਾ ਠਾਇਆ ਜਾਏ ਸਾਰੇ ਨੇ ਇੱਕ ਪਰਨ ਕੀਤਾ ਕਿ ਪੰਜਾਬ ਸਾਡੇ ਨੂੰ ਜਿਹੜੀ ਕਿਲਤ ਆndੀਆਂ ਪਈਆਂ ਵਾ ਇਹ ਮਾਲ ਤੁਹਾਡਾ ਦਿੱਲੀੋਂ ਜਾ ਕੇ ਜਾਨ ਤੇ ਮਾਲ ਦੀ ਰਾਖੀ ਵਾਸਤੇ ਸਾਡੇ ਅੰਮ੍ਰਿਤਸਰੋਂ ਹੀ ਇਹ ਮੈਨੂਫੈਕਚਰੀ ਹੀ ਇੱਥੇ ਮਗਰੀ ਮਾਲ ਬੰਦਾ ਵਾ ਇੱਥੋਂ ਹੀ ਮਾਲ ਮਗਰੀ ਤੁਹਾਡਾ ਮਗਰੀ ਐਕਸਪੋਰਟ ਹੋਵੇ ਇਹਦੇ ਨਾਲ ਇਹ ਹੈਗੀ ਓਜਲਾ ਸਾਹਿਬ ਨੂੰ ਅਸੀਂ ਤਰਨਚੁਕ ਤੋਂ ਤੇ ਆਪਣੇ ਮਗਰੀ ਕਸਟਮ ਮਗਰੀ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਅਸੀਂ ਜਾ ਕੇ ਕਰਾਂਗੇ ਕਿ ਇਹ ਜਿਹੜਾ ਤੁਹਾਡਾ ਮਗੀ ਕਾਰੋਬਾਰਾ ਸਾਡੇ ਕਾਰੀਗਰ ਨੇ ਇੱਥੋਂ ਉਹਦਾ ਮਗੀ ਕਾਰੋਬਾਰ ਚੱਲੇਗਾ ਬਾ ਇੱਥੋਂ ਮਗੀ ਐਪੋਰਟ ਹੋਏਗਾ ਦਿੱਲੀ ਜਾ ਕੇ ਸਾਡੇ ਬੁੱਧੇ ਨੂੰ ਟੱਕੀ ਖਾਣੇ ਪੈਂਦੇ ਆ ਦੋ ਦੋ ਦਿਨ ਉੱਥੇ ਲੱਗਦੇ ਆ ਇਹਦੇ ਵਾਸਤੇ ਇਹ ਮਾਲ ਇੱਥੋਂ ਹੀ ਐਪੋਰਟ ਹੋਏ ਇਹ ਇਹਦੇ ਨਾਲੋਂ ਇੱਕ ਤੇ ਸਾਡੀ ਮਾਲ ਦੀ ਤੇ ਜਾਨ ਦੀ ਮਗੀ ਇੱਥੇ ਮਗੀ ਸ਼ਖਸਾ ਰਹੇਗੀ ਇੱਥੋਂ ਮਾਲ ਤੁਹਾਡਾ ਵੇ ਮਗੀ ਸਮਝਦਾਰੀ ਨਾਲ ਇੱਥੋਂ ਦੇ ਜਿਹੜਾ ਮਾਲ ਇਸ ਵਾਸਤੇ ਇਹ ਸਾਰੇ ਜਣੇ ਅਸੀਂ ਆਪਣੇ ਓਜਲਾ ਸਾਹਿਬ ਨੂੰ ਤਰਨਚੁੱਕ ਨੂੰ ਇਹ ਮੰਗ ਲਈ ਇਹ ਮਗ ਤਸ਼ਟਮ ਦੇ ਆਪਣੇ ਕਮਿਸ਼ਨ ਸਾਹਿਬ ਨੂੰ ਮਿਲਣਾ